ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਡੇ ਵੱਲੋਂ। ਮੈਂ ਤੁਹਾਡਾ ਮਹਿੰਗਾ ਬਰਾੜ ਤੇ ਅੱਜ ਆਪਾਂ ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਦਿਹਾੜੇ ਤੇ ਪਿੰਡ ਛੱਤਿਆਣੇ 'ਚ ਗੁਰਮੀਤ ਸਿੰਘ ਜੀ ਪੁਲਸੀਆ ਦੇ ਘਰੇ ਜੋ ਲੰਗਰ ਦੀ ਸੇਵਾ ਚੱਲ ਰਹੀ ਹੈ ਸਾਰੀ ਗਲੀ ਦੇ ਸਹਿਯੋਗ ਨਾਲ, ਤੇ ਆ ਤਿਆਰੀ ਪਕੌੜਿਆਂ ਦੀ ਚੱਲ ਰਹੀ ਹੈ। ਮੋਟੂ ਇੱਧਰ ਓਏ, ਆ ਤੇਰੇ ਲੋਕਦਾ ਫਿਰਦਾ ਲਦਾ ਜੀ ਪਾਲ ਪਕੌੜੇ। ਤੇ ਬਾਕੀ ਆਪਾਂ ਜਾਣਕਾਰੀ ਬਾਈ ਜੋਧਾ ਜੀ ਤੋਂ ਲੈਨੇ ਆ। ਕੀ ਹਾਲ ਆ ਬਾਈ ਜੋਧਾ ਜੀ?
ਠੀਕ ਆ ਭਾਈ, ਵਧੀਆ। ਅਸੀਂ ਲੰਗਰ ਦੀ ਤਿਆਰੀ ਕਰਦੇ ਆ ਸਾਰੇ ਸਾਡੀ ਗਲੀ ਦੇ ਸਹਿਯੋਗ ਦੇ ਨਾਲ।
ਤੇ
ਪਿਛਲੇ ਸਾਲ ਵੀ ਲਾਇਆ ਸੀ ਤੇ ਉਹੀ ਪਰੰਪਰਾ ਨੂੰ ਅੱਗੇ ਰੱਖਦੇ ਹੋਏ ਸੰਗਤ ਵਾਸਤੇ ਕੱਲ ਨੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਤੇ ਅਸੀਂ ਪਕੌੜਿਆਂ ਦਾ ਲੰਗਰ ਲਾ ਰਹੇ ਨਾਲ ਚਾਹ ਦਾ।
ਠੀਕ ਹੈ। ਤੇ ਬਾਈ ਜੀ ਸਾਨੂੰ ਐਂ ਦੱਸੋ ਕਾਹਦਾ ਕਾਹਦਾ ਲੰਗਰ ਤੁਸੀਂ ਲਾ ਰਹੇ ਹੋ?
ਬਸ ਅਸੀਂ ਬ੍ਰੈਡ ਪਕੌੜੇ ਬਣਾਵਾਂਗੇ, ਆਲੂ ਪਾਲਕ ਵਾਲੇ ਪਕੌੜੇ ਤੇ ਆਵੇ ਸਾਡੀ ਟੀਮ ਲੱਗੀ ਪਈ ਸਾਰੀ, ਸਾਰਾ ਭਰਪੂਰ ਸਾਨੂੰ ਸਹਿਯੋਗ ਹੈ।
ਹਾਂ, ਠੀਕ ਹੈ।
ਆ ਸਾਨੂੰ ਹਰਜੀਤ ਤੋਂ ਪੁੱਛ ਲਓ, ਬਾਕੀ ਸਾਡੀ ਜਿਹੜੀ ਗਤੀਵਿਧੀ ਹੈ ਜਦੋਂ ਸਾਡਾ ਲੰਗਰ ਆਊਗਾ।
ਅੱਛਾ, ਤੇ ਕਿਵੇਂ ਕਿਵੇਂ ਹਰਜੀਤ ਸਾਹਿਬ ਜੀ ਸਾਨੂੰ ਦੱਸੋ ਵੀ ਕੱਲ ਦੀ ਗਤੀਵਿਧੀ ਕੀ ਹੈ ਉਸ ਤੋਂ ਬਾਅਦ ਦੀ?
ਇਹ ਜੀ ਅਸੀਂ ਹਰ ਸਾਲ ਦੀ ਤਰ੍ਹਾਂ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਤੇ ਅਸੀਂ ਲੰਗਰ ਲਾਉਂਦੇ ਹਾਂ ਜੀ, ਸਾਰੀ ਗਲੀ ਦੇ ਸਹਿਯੋਗ ਦੇ ਨਾਲ, ਸਾਰੇ ਭਰਾਵਾਂ ਦੇ ਨਾਲ ਰਲ ਮਿਲ ਕੇ ਅਸੀਂ ਪਹਿਲਾਂ ਮੀਟਿੰਗ ਕਰਦੇ ਹਾਂ ਜੀ।
ਠੀਕ ਹੈ। ਹਾਂ,
ਫਿਰ ਇਸ ਤੋਂ ਬਾਅਦ ਅਸੀਂ ਰਣਨੀਤੀ ਅਗਲੀ ਲਿਖਦੇ ਹਾਂ ਵੀ ਆਪਾਂ ਕਾਹਦਾ ਲੰਗਰ ਲਾਉਣਾ। ਜਿਵੇਂ ਵੀ ਕਮੇਟੀ ਦੀ ਬਹੁਤ ਸੰਮਤੀ ਹੋ ਜਾਂਦੀ ਆ, ਅਸੀਂ ਉਸ ਤਰੀਕੇ ਨਾਲ ਅਰੇਂਜਮੈਂਟ ਕਰਕੇ ਅਸੀਂ ਲੰਗਰ ਲਾਉਂਦੇ ਹਾਂ।
ਹਾਂ,
ਇਸ ਵਾਰ ਸਾਡੀ ਬਹੁਤ ਸੰਮਤੀ ਹੋਈ, ਆਲੂ ਵਾਲੇ ਪਕੌੜੇ ਤੇ ਬ੍ਰੈਡਾਂ ਦੇ ਨਾਲ ਚਾਹ, ਤੇ ਗਾਂਹ ਵਾਸਤੇ ਅਸੀਂ ਕੋਈ ਹੋਰ ਰਣਨੀਤੀ ਲਿਖਾਂਗੇ।
ਠੀਕ ਹੈ। ਅੱਛਾ, ਤੇ ਜਿਹੜੀ ਕੱਲ ਦੀ ਰਣਨੀਤੀ ਹੈ ਵੀ ਉਹ ਮੰਨ ਕੇ ਚਲੋ ਜਿਹੜਾ ਲੰਗਰ ਆਪਾਂ ਲਾਉਣਾ ਜਦੋਂ ਸੰਗਤ ਆਉਂਦੀ ਹੈ ਤੇ ਉਹਦੇ ਵਾਸਤੇ ਵੀ ਕੌਲੀਆਂ ਦਾ ਤੇ ਜਿਹੜਾ ਵੀ ਆਪਣਾ ਮੇਜ਼ ਲਾਏ ਜਾਣਗੇ ਕਿ ਪੰਗਤ ਚ ਬਹਾ ਕੇ ਛਕਾਏ ਜਾਣਗੇ?
ਨਾ ਜੀ, ਆਪਾਂ ਮੇਜ਼ਾਂ ਮੇਜ਼ ਲਾ ਕੇ ਉੱਪਰ ਡੋਂਗਿਆਂ 'ਚ ਪਾ ਕੇ ਰੱਖ ਦਾਂਗੇ, ਜੋ ਜਿਹਨੂੰ ਵੀ ਜਿਸ ਨੂੰ ਲੋੜ ਆ ਉਹ ਆਪਣੇ ਮੁਤਾਬਕ ਲੈ ਲਓ।
ਹਾਂ, ਵੀ ਉਹਨਾਂ ਆਪਦੇ ਮੁਤਾਬਕ ਸ਼ਰਧਾ ਮੁਤਾਬਕ ਖਾ ਸਕਦਾ ਵੀ ਪਲਾਸਟਿਕ ਦੀਆਂ ਕੌਲੀਆਂ ਚ।
ਹਾਂਜੀ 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 ਹਾਂਜੀ।
ਠੀਕ, ਚਲੋ ਬਹੁਤ ਵਧੀਆ ਜੋ ਪ੍ਰੋਗਰਾਮ ਚੱਲ ਰਿਹਾ ਜੀ ਗੁਰਮੀਤ ਸਿੰਘ ਪੁਲਸੀਆ ਜੀ ਦੇ ਘਰ ਆ। ਵੱਧ ਤੋਂ ਵੱਧ ਸੰਗਤ ਪਹੁੰਚੀ ਆ, ਦੇਖ ਸਕਦੇ ਹੋ ਤੁਸੀਂ ਜਮਾਂ ਤਾਜ਼ਾ ਜੋ ਸਾਰਾ ਸਮਾਨ ਲਿਆਂਦਾ ਗਿਆ ਤੇ ਸਾਰੇ ਹੀ ਉਤਸ਼ਾਹ ਨਾਲ ਕਰ ਲੰਗਰ ਦੀ ਸੇਵਾ 'ਚ ਸਾਥ ਨਿਭਾ ਰਹੇ ਆ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਹਲਵਾਈ ਸਾਹਿਬ ਆ ਜੀ। ਹੋਰ ਜੀ ਕੀ ਹਾਲ ਆ ਹਲਵਾਈ ਸਾਹਿਬ ਜੀ? ਠੀਕ ਹੈ ਜੀ। ਤੇ ਆਪਣਾ ਕੀ ਕੁਛ ਤਿਆਰ ਕਰ ਲਿਆ ਤੁਸੀਂ ਆਪਦੀ ਜੀ?
ਅੱਜ ਤਾਂ ਆਲੂ ਵੱਢੀ ਜਾਂਦੇ ਆ ਜੀ ਕੱਲ ਨੂੰ ਆਈ ਆ।
ਅੱਛਾ, ਤੇ ਚਟਨੀ ਚੁਟਨੀ ਕਿਵੇਂ?
ਚਟਨੀ ਉਹਨੀ ਬਣਾਉਣੀ ਆ ਜੀ ਅੱਜ ਤਾਂ ਚਟਨੀ ਜੀ।
ਅੱਛਾ, ਤੇ ਪਕੌੜੇ ਕਿਵੇਂ ਵੀ ਐਨ ਜਮਾਂ ਸਿਰਾ ਲਾ ਦਿਓਗੇ ਪਾਲਕ ਪਕੌੜਾ?
ਹਾਂਜੀ ਹਾਂਜੀ। ਸਿਰਾ ਲਾ ਕੇ ਮੁੜ ਕੇ ਖਾ ਕੇ ਵੇਖੂਗਾ, ਆਪ ਹੀ ਦੱਸੋਗੇ ਤੁਸੀਂ ਜੀ।
ਅੱਛਾ, ਹਾਂ, ਸੰਗਤ ਵਾਸਤੇ ਆ, ਸੰਗਤ ਆ ਕੇ ਆਏ ਨਾ ਕਵੇ ਕੋਈ ਵੀ ਆਹ ਕਮੀ ਰਹਿ ਗਈ।
ਠੀਕ ਹੈ ਜੀ। ਨਹੀਂ ਨਹੀਂ ਜੀ, ਆਪ ਦੱਸੋਗੇ ਤੁਸੀਂ ਖਾ ਕੇ।
ਠੀਕ ਹੈ, ਚਾਹ ਤੇ ਪਕੌੜੇ 'ਚ ਸਭ ਤੋਂ ਵੱਖਰਾ ਹੋਣਾ ਚਾਹੀਦਾ ਪਿੰਡ 'ਚੋਂ।
ਬਸ ਠੀਕ ਹੈ ਜੀ।
ਠੀਕ ਹੈ ਨਾ ਜੀ, ਧੰਨਵਾਦ। ਤੇ ਆਪਣਾ ਕਿਹੜਾ ਪਿੰਡ ਹੈ ਜੀ?
ਭਲਾਈਆਂ ਪਿੰਡ ਆ ਜੀ ਆਪਣਾ।
ਕੀ ਨਾਂ ਜੀ?
ਹੰਸਰਾਜ ਜੀ।
ਠੀਕ ਆ, ਹੰਸਰਾਜ ਜੀ ਹਲਵਾਈ ਹੈ ਜੀ। ਜੇਕਰ ਕਿਸੇ ਨੇ ਕੰਮ ਕਰਵਾਉਣਾ ਹੋਵੇ ਤਾਂ ਉਹ ਹੰਸਰਾਜ ਜੀ ਨਾਲ ਗੱਲਬਾਤ ਕਰ ਸਕਦਾ। ਨੰਬਰ ਆਪਾਂ ਲੈ ਕੇ ਦੱਸ ਦੇਣਾ। ਤਾਂ ਨੰਬਰ ਬੋਲਿਓ ਜੀ।
ਨੰਬਰ ਦਾ ਹੀ ਬਾਈ ਦਾ ਨੰਬਰ ਪੁੱਛ ਮੈਂ ਆਦ ਨਹੀਂ।
ਬੋਲ ਦਿਓ, ਉਹੀ ਬੋਲ ਦਿਓ।
ਨੜਿੰਨਵੇਂ ਇੱਕ ਚੁਰੰਜਾ ਜੀ ਸੋਲਾਂ ਨੌ ਸੌ ਅੜਤਾਲੀ।
ਹਾਂਜੀ, ਠੀਕ ਹੈ ਜੀ, ਮਿਹਰਬਾਨੀ, ਧੰਨਵਾਦ।
ਠੀਕ ਹੈ ਜੀ।
ਤੇ ਕੰਮ ਚੱਲ ਰਿਹਾ ਜੀ, ਸਮਾਨ ਸਾਰਾ ਰੈਡੀ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਗਰੁੱਪਾਂ 'ਚ ਸਾਂਝੀ ਕਰਾਂਗੇ। ਮਹਿੰਗਾ ਬਰਾੜ ਦੇ ਨਾਂ ਤੇ ਜੋ ਚੈਨਲ ਆਪਣਾ ਜੀ, ਠੀਕ ਹੈ, YouTube, Facebook, Instagram ਤੇ ਤੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਹੂੰ ਲਓ ਜੀ, ਸੰਗਤ ਗੰਢੇ ਕਟਾਈ ਕਰਦੀ ਹੋਈ। ਇਧਰੋਂ ਮਿੱਡੂ ਸਾਹਿਬ ਆਲੂ ਕੱਟ ਰਹੇ ਆ।
ਇਹਦੇ ਨਾਲ ਤਾਂ ਭੈਣ ਚੋ ਗੋਭੀ ਵਣ ਵਣ ਕੇ ਬੰਦੇ ਹੋ ਜਾਂਦੀ ਹੈ ਪਰ ਨਾਲ ਲੈ ਗਈ ਟੀਰੀ।
ਬਣੀ ਆ ਪਾਣੀ ਸਾਫ ਆ।
ਹਾਂ, ਸਾਫ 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 ਸਾਫ। ਇਧਰ ਲਸਣ ਯਾਦ ਕਰ ਬਈ ਬਈ ਇਹਦੇ ਇਧਰ ਚਟਨੀ ਦਾ ਜੋ ਕੰਮ ਚੱਲ ਰਿਹਾ। ਹਲਵਾਈ ਸਾਹਿਬ ਤੇ ਪਾਰਸ ਬਰਾੜ ਸੇਵਾ ਤੇ ਲੱਗੇ ਹੋਏ, ਚਟਨੀ ਬਣਾ ਰਹੇ ਆ ਬਈ। ਤੇ ਨਾਲ ਦੀ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ, ਤੜਕੇ ਤੜਕੇ ਟਾਈਮ ਨਾਲ ਅਸੀਂ ਵੀਡੀਓ ਪਾ ਦਾਂਗੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ, ਇਹ ਚਟਨੀ ਦਾ ਸਮਾਨ ਬਣ ਰਿਹਾ ਬਾਈ। ਠੀਕ ਹੈ।